News 22 TV ਦੇ ਸਾਰੇ ਦਰਸ਼ਕਾਂ ਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰੇ ਭਰਾਵਾਂ ਭੈਣਾਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਅੱਜ ਜਲੰਧਰ 'ਚ ਚੇਤਨਾ ਮਾਰਚ ਬਾਬਾ ਸਾਹਿਬ ਦੇ ਜਨਮ ਦਿਨ ਦੇ ਸਬੰਧ 'ਚ ਕੱਢਿਆ ਜਾ ਰਿਹਾ। ਨੌਜਵਾਨ, ਸਾਡੇ ਬਜ਼ੁਰਗ, ਭੈਣਾਂ, ਬਹੁਤ ਸਾਰੇ ਲੋਕ ਆਪਣੀਆਂ ਝਾਕੀਆਂ ਔਰ ਸੰਵਿਧਾਨ ਖਾਸ ਕਰਕੇ ਉਹ ਝਾਕੀ ਦੇ ਰੂਪ ਵਿੱਚ ਲੈ ਕੇ ਆਏ ਆ। ਆਪਾਂ ਜਾਣਦੇ ਹਾਂ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਵਿਧਾਨ ਨੇ ਆਪਾਂ ਨੂੰ ਦੁਨਿਆਵੀ ਮਾਨਵੀ ਹੱਕ ਹਕੂਕ ਦਿੱਤੇ ਆ, ਜਿਹਦੇ ਕਰਕੇ ਆਪਾਂ ਭਾਰਤ ਵਿੱਚ ਸਿਰ ਉਠਾ ਕੇ ਵਿਚਰ ਸਕਦੇ ਹਾਂ। ਤੇ ਅੱਜ ਸਮਾਂ ਆ ਗਿਆ, ਕੇਂਦਰ ਵਿੱਚ ਬੈਠੀਆਂ ਸ਼ਕਤੀਆਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਸਾਈਡ ਤੇ ਕਰਨਾ ਚਾਹੁੰਦੀਆਂ, ਉਹਦਾ ਰੂਪ ਸਰੂਪ ਬਦਲਣਾ ਚਾਹੁੰਦੀਆਂ। ਤੇ ਆਪਾਂ ਸਭ ਨੂੰ ਹੁਣ ਆਪਣਾ ਯੋਗਦਾਨ ਇਸ ਨਿਰਣਾਇਕ ਜੰਗ ਵਿੱਚ ਆਪਣਾ ਕੰਟਰੀਬਿਊਸ਼ਨ ਪਾਉਣ ਦਾ ਸਮਾਂ ਆ ਗਿਆ। ਆਓ ਸਾਰੇ ਇਕਮੁੱਠ ਹੋਈਏ, ਛੋਟੀਆਂ ਮੋਟੀਆਂ ਰੰਜਿਸ਼ਾਂ, ਭੇਦ ਭਾਵ ਆਪਣੇ ਆਪਸ 'ਚ ਉਹਨੂੰ ਭੁਲਾ ਦਈਏ। ਭੁਲਾ ਕੇ ਹੁਣ ਸੰਵਿਧਾਨ ਦੇ ਹੱਕ ਵਿੱਚ ਜਿਹੜੀ ਆਉਣ ਵਾਲੀ ਲੋਕ ਸਭਾ ਆ, ਸੰਵਿਧਾਨ ਦੇ ਹੱਕ ਵਿੱਚ ਵੋਟ ਪਾਉਣੀ ਆ। ਕਿਸੇ ਛੋਟੀ ਮੋਟੀ ਗੱਲ ਨਾਲ ਇਸ਼ੂ ਤੇ ਵੋਟ ਨਹੀਂ ਪਾਉਣੀ। ਇਸ ਸੰਵਿਧਾਨ ਦੇ ਹੱਕ ਵਿੱਚ ਵੋਟ ਪਾਉਣ ਲਈ ਆਪਾਂ ਗਲੀ ਗਲੀ, ਘਰ ਘਰ ਪਹੁੰਚ ਕਰੀਏ, ਤਾਂ ਹੀ ਆਪਣਾ ਇਹ ਇੱਜ਼ਤ, ਮਾਣ, ਸ਼ਾਨ ਬਰਕਰਾਰ ਰਹਿ ਸਕਦੀ ਹੈ। ਦੇਸ਼ ਦੇ ਦੂਜੇ ਕੋਨਿਆਂ 'ਚ ਹਾਲੇ ਵੀ ਬਹੁਤ ਭੇਦਭਾਵ ਆ, ਬਹੁਤ ਭੇਦਭਾਵ ਆ, ਬੜਾ ਆਰਥਿਕ ਵਿਤਕਰਾ ਆ। ਜੇ ਉਹਨੂੰ ਵੀ ਦੂਰ ਕਰਨਾ ਤੇ ਆਪਾਂ ਨੂੰ ਸੰਵਿਧਾਨ ਦੀ ਰਾਖੀ ਕਰਨੀ ਪੈਣੀ ਆ, ਸੰਵਿਧਾਨ ਦੇ ਹੱਕ ਵਿੱਚ ਖੜ੍ਹਨਾ ਪੈਣਾ। ਅੱਜ ਬਾਬਾ ਸਾਹਿਬ ਸਾਨੂੰ ਵੇਖ ਰਹੇ ਆ, ਉਹ ਸਾਨੂੰ ਅਪੀਲ ਕਰ ਰਹੇ ਆ, ਸਾਨੂੰ ਹੁਕਮ ਕਰ ਰਹੇ ਆ ਕਿ ਇਕੱਠੇ ਹੋਵੋ, ਇਕੱਠੇ ਹੋ ਕੇ ਆਪਣੇ ਹੱਕਾਂ ਦੀ ਲੜਾਈ ਲੜੋ। ਬਾਬਾ ਸਾਹਿਬ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ, ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ। ਜੈ ਭੀਮ, ਜੈ ਭਾਰਤ।